ਬਾਬਾ ਜੀ ਦੇ ਜਾਣ ਤੋਂ ਬਾਅਦ ਦੀਆਂ ਮੇਰੇ ਨਾਲ ਤਿੰਨ ਘਟਨਾ ਵਾਪਰੀਆਂ। ਇੱਕ ਤਾਂ ਇਹ ਵਾਪਰੀ ਕਿ ਮੈਂ ਜਦੋਂ ਪੰਪ ਤੇ ਮੇਰੀ ਡਿਊਟੀ ਸੀ, ਕੰਪਨੀ ਵੱਲੋਂ ਦੁਬਾਰਾ ਡਿਊਟੀ ਦਿੱਤੀ ਗਈ ਸੁਪਰਵਾਈਜ਼ਰ ਦੀ। ਉੱਥੇ ਇੱਕ ਬੰਦਾ ਆਇਆ ਸਵੇਰੇ ਹੀ ਡਿਊਟੀ, ਉਹ ਵੀ ਉੱਥੇ ਡਿਊਟੀ ਕਰਦਾ ਸੀ ਬੁੜੈਲ ਦਾ।
ਅੱਛਾ।
ਕਹਿੰਦਾ, ਗਿੱਲ ਸਾਹਿਬ, ਆਹ 500 ਰੁਪਈਆ ਲੈ ਲੈ। ਮੈਂ ਕਿਹਾ, ਕਿਉਂ? ਕਹਿੰਦਾ, ਹੰਸਾਲੀ ਵਾਲੇ ਬਾਬਾ ਜੀ ਨੇ ਮੈਨੂੰ ਸੁਪਨੇ 'ਚ ਦਿੱਤਾ ਵੀ ਜਾਗਰ ਸਿੰਘ ਨੂੰ ਦੇ ਦੀਂ।
ਬੱਲੇ, ਤੁਹਾਨੂੰ ਲੋੜ ਸੀ ਪੈਸਿਆਂ ਦੀ?
ਮੈਨੂੰ ਨਹੀਂ ਸੀ ਲੋੜ।
ਫੇਰ?
ਜਾਣੀ ਮੈਂ ਤਾਂ ਉੱਥੇ ਜਾ ਕੇ ਪਾਤੇ।
ਅੱਛਾ।
ਮੈਂ ਤਾਂ ਹੰਸਾਲੀ ਸਾਹਿਬ ਹੀ ਪਾਤੇ ਜਾ ਕੇ।
ਅੱਛਾ, ਅੱਛਾ।
ਮੈਨੂੰ ਨਹੀਂ ਸੀ, ਮੈਨੂੰ ਤਾਂ 26-27 ਹਜ਼ਾਰ ਰੁਪਈਆ ਤੱਕ ਬਣਦਾ ਸੀ ਹਾਂ।
ਉਹ ਟਾਈਮ।
ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ।